ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਪਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ ਤੱਕ ਆਪਨੇ ਚੌਦ੍ਹਵੀਂ ਅਸ਼ਟੀ ਅਸ਼ਟਪਦੀ ਤੱਕ ਸ੍ਰੀ ਰਾਗ ਦੇ ਪਹਿਲੇ ਮਹੱਲੇ ਦੀ ਚੌਦ੍ਹਵੀਂ ਅਸ਼ਟਪਦੀ ਤੱਕ ਜਿਹੜੇ ਸੰਖੇਪ ਵਿਆਖਿਆ, ਸੰਖੇਪ ਸ਼ਬਦਾਰਥ ਸੁਣੇ ਸੀ। ਸੋ ਅੱਜ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉਸ ਤੋਂ ਅੱਗੇ ਪੰਦਰ੍ਹਵੀਂ ਅਸ਼ਟਪਦੀ ਤੋਂ ਸ਼ੁਰੂ ਕਰਕੇ ਅੱਗੇ ਜਿੱਥੋਂ ਤੱਕ ਮਹਾਰਾਜ ਦਾ ਹੁਕਮ ਹੈ ਉੱਥੋਂ ਤੱਕ ਆਪਾਂ ਸ਼ਬਦਾਰਥ ਕਰ ਲਈਏ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਚਿੱਤੇ ਦਿਸੈ ਧੌਲ ਹਰ, ਬੱਗੇ ਬੰਕ ਦਵਾਰ। ਕਰ ਮਨ ਖੁਸ਼ੀ ਉਸਾਰਿਆ, ਦੂਜੈ ਹੇਤ ਪਿਆਰ। ਅੰਦਰ ਖਾਲੀ ਪ੍ਰੇਮ ਬਿਨ, ਢਹਿ ਢੇਰੀ ਤਨ ਛਾਰ। ਸ੍ਰੀ ਰਾਗ ਮਹੱਲਾ ਪਹਿਲਾ। ਇਹ ਸ੍ਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਨੂੰ ਬਾਹਠਵੇਂ ਅੰਗ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਾਹਠ ਨੰਬਰ ਅੰਗ ਹੈ, ਉਹਦੇ ਤੇ ਵਰਣਨ ਕੀਤਾ ਹੈ, ਉਹ ਉਕਰਿਆ ਹੈ ਤੇ ਉਸ ਦੇ ਉੱਤੇ ਲਿਖਿਆ ਹੈ। ਸੋ ਚੇਤੇ ਦਿਸੇ ਧੌਲ ਹਰ, ਬੱਗੇ ਬੰਕ ਦਵਾਰ। ਚਿੱਟੇ ਚਿੱਟੇ ਬੜੇ ਬੜੇ ਮਕਾਨ ਬਣਾ ਲਏ, ਚਿੱਟਾ ਪੱਥਰ ਮਾਰਬਲ ਲਿਆ ਕੇ ਲਾ ਲਿਆ, ਬੜੇ ਵੱਡੇ ਮਕਾਨ ਬਣਾ ਲਏ, ਬੜੇ ਵੱਡੇ ਮਹਿਲ ਬਣਾ, ਸੋਹਣੇ ਦਰਵਾਜ਼ੇ ਲਾ ਲਏ। ਕਰ ਮਨ ਖੁਸ਼ੀ ਉਸਾਰਿਆ, ਦੂਜੈ ਹੇਤ ਪਿਆਰ। ਤੇ ਪਿਆਰ ਮਾਇਆ ਦੇ ਨਾਲ ਰੱਖਿਆ ਤੇ ਆਪਣੇ ਮਨ ਦੀਆਂ ਖੁਸ਼ੀਆਂ ਵਾਸਤੇ ਕਰ ਲਿਆ। ਇਹ ਜਿਹੜਾ ਜੋ ਕੁਛ ਵੀ ਕੀਤਾ ਹੈ ਨਾ, ਮਾਇਆ ਦੇ ਵੱਸ 'ਚ ਆ ਕੇ ਲੋਕਾਂ ਨੂੰ ਵਿਖਾਉਣ ਵਾਸਤੇ ਕਿ ਮੇਰੇ ਕੋਲ ਪੈਸੇ ਬੜੇ ਆ, ਮੈਂ ਬੜਾ ਵੱਡਾ ਮਹਿਲ ਖੜਾ ਕਰ ਲਿਆ, ਚਿੱਟਾ ਮਾਰਬਲ ਲਾਇਆ, ਉਹਦਾ ਨਾਮ ਹੀ ਵਾਈਟ ਹਾਊਸ ਰੱਖ ਲਿਆ। ਸੋ ਕਰ ਮਨ ਖੁਸ਼ੀ ਉਸਾਰਿਆ ਤੇ ਖੁਸ਼ੀ ਆਪਣੇ ਮਨ ਦੀ ਖੁਸ਼ੀ ਵਾਸਤੇ ਉਸਾਰਿਆ ਤੇ ਪਿਆਰ ਆ ਜਿਹੜਾ ਦੂਜੇ ਹੇਤ ਆ, ਪਰਮਾਤਮਾ ਦੇ ਨਾਲ ਪਿਆਰ ਦਾ ਕੋਈ ਇੱਥੇ ਮਤਲਬ ਨਹੀਂ ਹੈ। ਅੰਦਰ ਖਾਲੀ ਪ੍ਰੇਮ ਬਿਨ, ਢਹਿ ਢੇਰੀ ਤਨ ਛਾਰ। ਅੰਦਰ ਵਾਹਿਗੁਰੂ ਦਾ ਪ੍ਰੇਮ ਨਹੀਂ ਹੈ ਤੇ ਇਸ ਕਰਕੇ ਉਹ ਇਸ ਤਰ੍ਹਾਂ ਵਾ।
ਜਿੱਥੇ ਨਾਮ ਨਾ ਜਪੀਏ ਮੇਰੇ ਪਿਆਰੇ, ਜਿੱਥੇ ਨਾਮ ਜਪੀਏ ਮੇਰੇ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਨਾਮ ਵਿਹੂਣੇ ਜਿਹੜੇ ਆ ਨਾ, ਨਾਮ ਤੋਂ ਬਿਨਾਂ ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਜਿੱਥੇ ਤੇ ਨਾਮ ਜਪਿਆ ਜਾਂਦਾ, ਉਹ ਭਾਵੇਂ ਜਿਸ ਤਰ੍ਹਾਂ ਮਰਜ਼ੀ ਜਿੱਥੇ ਕਿਤੇ ਕੁੱਲੀ 'ਚ ਬੈਠੇ ਆ, ਆਪਣੇ ਮਾਰਕੰਡੇ ਜੀ ਬੈਠੇ ਆ, ਸਿਰ ਦੇ ਉੱਤੇ ਕੱਖ ਹੀ ਰੱਖ ਕੇ ਬੈਠੇ ਆ, ਤੇ ਭਗਤ ਨਾਮਦੇਵ ਜੀ ਛਪਰੀ ਦੇ ਵਿੱਚ ਹੀ ਬੈਠੇ ਆ, ਤਾਂ ਉਹ ਜਿਹੜੀ ਉਹ ਮਹਿਲਾਂ ਨਾਲੋਂ ਚੰਗੀ ਹੈ। ਤੇ ਜਿਹੜੇ ਮਹਿਲ ਆ, ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਜਿੱਥੇ ਨਾਮ ਨਹੀਂ ਜਪਿਆ ਜਾਂਦਾ ਨਾ, ਉਹ ਉਜਾੜ ਵਰਗੇ ਆ। ਜਿਹੜੇ ਵੀ ਘਰਾਂ ਦੇ ਵਿੱਚ ਨਾਮ ਨਹੀਂ ਜਪਿਆ ਜਾਂਦਾ, ਤਿੱਥੇ ਪ੍ਰਮਾਤਮਾ ਦਾ ਨਾਮ ਨਹੀਂ ਲਿਆ ਜਾਂਦਾ, ਭਾਵੇਂ ਜਿੱਡੇ ਮਹਿਲ ਮਰਜ਼ੀ ਬਣਾ ਲਏ ਆ, ਉਹ ਪ੍ਰੇਤ ਵਸੇ ਤਿਨ ਮਾਹੇ, ਉਹ ਇਸ ਤਰ੍ਹਾਂ ਜਿਸ ਤਰ੍ਹਾਂ ਭੂਤਾਂ ਪ੍ਰੇਤਾਂ ਦਾ ਵਾਸਾ ਹੁੰਦਾ ਹੈ। ਭਾਈ ਰੇ ਤਨ ਧਨ ਸਾਥ ਨਾ ਹੋਏ, ਰਾਮ ਨਾਮ ਧਨ ਨਿਰਮਲੋ, ਗੁਰ ਦਾਤ ਕਰੇ ਪ੍ਰਭ ਸੋਏ। ਹੇ ਮੇਰੇ ਮਿੱਤਰ, ਹੇ ਮੇਰੇ ਭਾਈ, ਹੇ ਗੁਰਮੁਖਾ, ਜਿਹੜਾ ਤਨ ਤੇ ਧਨ ਆ ਨਾ, ਤਨ ਭਸਮੇ ਧਨ ਧਨ ਤਨ ਭਸਮੇ ਤਨ ਭਸਮੇ ਧਨ ਲੋਕਾਂ ਢੇਰੀ। ਜਿਹੜਾ ਤਨ ਹੈ ਨਾ, ਇਹ ਭਸਮ ਹੋ ਜਾਂਦਾ ਜਦੋਂ ਇਨਸਾਨ ਆਪਣਾ ਸਰੀਰ ਛੱਡ ਜਾਂਦਾ। ਜਿਹੜਾ ਧਨ ਆ, ਇਹ ਲੋਕਾਂ ਗੋਚਰਾ ਹੋ ਜਾਂਦਾ, ਫਿਰ ਲੋਕੀ ਵਰਤਦੇ ਆ। ਆਪਾਂ ਕਿਸੇ ਨੂੰ ਰੋਕਣਾ ਥੋੜ੍ਹਾ ਵੀ ਤੂੰ ਨਾ ਵਰਤ ਹੁਣ। ਕੋਈ ਜਵਾਈ ਵਰਤ ਲੇ, ਕੋਈ ਧੀ ਵਰਤ ਲੇ, ਕੋਈ ਪੁੱਤ ਵਰਤ ਲੇ, ਨੂੰਹ ਵਰਤ ਲੇ, ਪੋਤਰੇ ਪੋਤਰੀਆਂ ਵਰਤ ਲੈਣ, ਆਪਾਂ ਰੋਕ ਨਹੀਂ ਸਕਦੇ। ਜਿੰਨਾ ਚਿਰ ਤੇ ਆਪਣੇ ਕੋਲ ਚਾਬੀ ਆ ਤੇ ਆਪਾਂ ਘੁੱਟ ਕੇ ਰੱਖਦੇ ਆ ਆਪਣੇ ਕੋਲ, ਤੇ ਜਦੋਂ ਆਪਾਂ ਵੇ ਤਨ ਭਸਮੈ, ਧਨ ਜਿਹੜੀ ਹੈ ਲੋਕਾਂ ਢੇਰੀ ਹੋ ਗਿਆ। ਧਨ ਲੋਕਾਂ ਤਨ ਭਸਮੇ ਢੇਰੀ, ਧਨ ਲੋਕਾਂ ਦਾ ਹੋ ਗਿਆ ਤੇ ਤਨ ਭਸਮ ਦੀ ਢੇਰੀ ਹੋ ਗਿਆ, ਗੱਲ ਤੇ ਉੱਥੇ ਹੀ ਆ। ਸੋ ਇਸ ਕਰਕੇ ਜਿੰਨਾ ਚਿਰ ਅਸੀਂ ਜੀਂਦੇ ਉਨਾ ਚਿਰ ਅਸੀਂ ਛੱਡਦੇ ਨਹੀਂ, ਤੇ ਜਦੋਂ ਅਸੀਂ ਸਰੀਰ ਹੀ ਛੱਡਦਾ, ਧਨ ਲੋਕਾਂ ਤਨ ਭਸਮੇ ਢੇਰੀ, ਤਨ ਭਸਮ ਦੀ ਢੇਰੀ ਹੋ ਗਿਆ ਤੇ ਧਨ ਜਿਹੜਾ ਏ ਲੋਕਾਂ ਨੇ ਵਰਤ ਲਿਆ। ਰਾਮ ਨਾਮ ਧਨ ਨਿਰਮਲੋ, ਗੁਰ ਦਾਤ ਕਰੇ ਪ੍ਰਭ ਸੋਏ। ਜਿਹੜਾ ਰਾਮ ਦੇ ਨਾਮ ਦਾ ਧਨ ਆ ਨਾ, ਉਹ ਨਿਰਮਲ ਆ ਨਾ, ਉਹਨੂੰ ਕਦੇ ਮੈਲ ਨਹੀਂ ਲੱਗਦੀ, ਕਦੇ ਉਹ ਗੰਦਾ ਨਹੀਂ ਹੁੰਦਾ ਤੇ ਕਦੇ ਉਹ ਗੁਆਚਦਾ ਨਹੀਂ ਗਾ। ਤੇ ਗੁਰ ਦਾਤ ਕਰੇ ਪ੍ਰਭ ਸੋਏ, ਗੁਰੂ ਮਹਾਰਾਜ ਜੀ ਨੂੰ ਦਾਤ ਉਹ ਦੇ ਦਿੰਦੇ ਆ, ਜਿਹਦੇ ਤੇ ਬਖਸ਼ਿਸ਼ ਕਰ ਦਿੰਦੇ ਆ, ਉਸੇ ਵਾਸਤੇ ਹੀ ਆ ਪ੍ਰਭੂ ਉਸੇ ਦੀ ਗੱਲ ਸੁਣਦਾ ਜਿਹਦੇ ਤੇ ਗੁਰੂ ਨੇ ਦਾਤ ਗੁਰੂ ਨੇ ਦਾਤ ਦਿੱਤੀ ਹੋਵੇ। ਕਿਉਂਕਿ ਨਾਮ ਪ੍ਰਭੂ ਦਾ ਜਪਣਾ ਤੇ ਜਪਾਉਂਦੇ ਗੁਰੂ ਮਹਾਰਾਜ ਨੇ, ਤੇ ਇਸ ਕਰਕੇ ਉਹ ਧਨ ਨਿਰਮਲ ਹੁੰਦਾ।
ਉਸ ਨੂੰ ਕਦੇ ਮੈਲਾ ਨਹੀਂ ਹੁੰਦਾ ਤੇ ਕਦੇ ਉਹਨੂੰ ਦਾਗ ਨਹੀਂ ਲੱਗਦਾ ਤੇ ਨਾ ਕਦੇ ਨਖੁੱਟਦਾ ਹੀ ਆ। ਇਸ ਧਨ ਕੋ ਤਸਕਰ ਨੇੜ ਨਾ ਆਵਈ, ਨਾ ਉਚੱਕਾ ਲੈ ਜਾਏ। ਨਾ ਤੇ ਕੋਈ ਡਾਕੂ ਹੀ ਖੋਹ ਸਕਦਾ ਤੁਹਾਡੇ ਕੋਲੋਂ ਤੇ ਨਾ ਕੋਈ ਚੋਰ ਹੀ ਚੁੱਕ ਕੇ ਤੁਹਾਡੀ ਗਠੜੀ ਲੈ ਕੇ ਭੱਜ ਸਕਦਾ, ਕਿਉਂਕਿ ਅਵ ਲੋਕ ਅਵਗੁਣਾ ਕੀ ਬੰਨੇ ਗੁੰਠੜੀ, ਗੁਣ ਨਾ ਵਿਆਜੈ ਕੋਏ, ਗੁਣ ਕਾ ਨਾਨਕ ਕਾਹਕ ਨਾਨਕਾ ਵਿਰਲਾ ਕੋਈ ਹੋਏ। ਜਿਹੜੇ ਲੋਕ ਆ, ਇਹ ਆਮ ਲੋਕ ਜਿਹੜੇ ਔਗਣਾਂ ਦੀ ਗੰਢੜੀ ਬੰਨ੍ਹ ਲੈਂਦੇ ਆ, ਤੇ ਜਿਹੜੇ ਗੁਰਮੁਖ ਪਿਆਰੇ ਭਗਤ ਨੇ, ਜੱਗ ਮੇ ਉੱਤਮ ਕਾਢੀਏ ਵਿਰਲੇ ਕੇਈ ਕੇ, ਉਹ ਫਿਰ ਨਾਮ ਧਨ ਖੱਟ ਕੇ ਲੈ ਜਾਂਦੇ ਨਾਲ, ਤੇ ਉਹ ਨਿਰਮਲ ਨਾਮ ਹੁੰਦਾ, ਉਹ ਕਿਤੇ ਚੁਰਾਇਆ ਨਹੀਂ ਜਾਂਦਾ, ਨਾ ਚੋਰ ਖੜ ਸਕਦਾ ਹੈ ਤੇ ਨਾ ਕੋਈ ਤਸਕਰ ਡਾਕੂ ਹੀ ਉਹਦੇ ਕੋਲੋਂ ਖੋਹ ਸਕਦਾ ਹੈ। ਇਸ ਕਰਕੇ ਜਿਹਦੇ ਤੇ ਮਹਾਰਾਜ ਕਿਰਪਾ ਕਰਦੇ ਆ, ਉਹ ਪ੍ਰਭੂ ਦਾ ਨਾਮ ਆਪਣੇ ਨਾਲ ਲੈ ਕੇ ਜਾਂਦਾ, ਰਾਮ ਨਾਮ ਧਨ ਲੈ ਜਾਂਦਾ ਹੈ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਰਾਮ ਨਾਮ ਤਨ ਨਿਰਮਲੋ ਜੇ ਦੇਵੈ ਦੇਵਨ ਹਾਰ, ਆਗੈ ਪੂਛ ਨ ਹੋਵਈ ਜਿਸ ਬੇਲੀ ਗੁਰ ਕਰਤਾਰ। ਆਪ ਛਡਾਏ ਛੁੱਟੀਐ ਆਪੇ ਬਖਸ਼ਣ ਹਾਰ। ਰਾਮ ਦਾ ਧਨ ਆ ਜਿਹੜਾ ਨਿਰਮਲ ਆ, ਇਹ ਮਹਾਰਾਜ ਬਖਸ਼ਿਸ਼ ਜਦੋਂ ਕਰ ਦਿੰਦੇ ਆ ਨਾ ਨਿਰਮਲ ਨਾਲ, ਜੋ ਦੇਵੇ ਦੇਵਣ ਹਾਰ, ਜੇ ਦੇਵੈ ਦੇਵਣਹਾਰ, ਦੇਵਣਹਾਰ ਦਾਤਾਰ ਆ ਨਾ ਜਿਹੜਾ, ਜਦੋਂ ਦੇ ਦਿੰਦਾ ਜਿਨ੍ਹਾਂ ਨੂੰ, ਉਹਨਾਂ ਕੋਲ ਰਾਮ ਨਾਮ ਧਨ ਦੇ ਭੰਡਾਰ ਭਰੇ ਹੁੰਦੇ ਆ। ਆਗੇ ਪੁੱਛ ਨਾ ਹੋਵੇ, ਅੱਗੇ ਧਰਮਰਾਜ ਵਗੈਰਾ ਪੁੱਛਦੇ ਨਹੀਂਗੇ ਕਿੱਧਰੋਂ ਆਇਆ ਤੇ ਕਿੱਧਰ ਚੱਲਿਆ। ਉਹਨਾਂ ਨੂੰ ਪਤਾ ਹੁੰਦਾ ਇਹਨੇ ਨਾਮ ਜਪਿਆ, ਇਹਨੇ ਕਿਰਤ ਕੀਤੀ ਆ, ਇਹਨੇ ਨਾਮ ਜਪਿਆ, ਇਹਨੇ ਵੰਡ ਕੇ ਛਕਿਆ, ਤੇ ਉਹਦਾ ਬੇਲੀ ਗੁਰੂ ਕਰਤਾਰ ਆ ਜਿਹੜਾ, ਕਿਉਂਕਿ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਸੁਤ ਭਾਨ ਡਰਿਓ। ਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕਰ ਦਿੱਤੀ, ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੱਤਾ, ਤੇ ਫਿਰ ਸੂਰਜ ਦਾ ਪੁੱਤਰ ਧਰਮਰਾਜ ਵੀ ਪਾਸੇ ਹੋ ਜਾਂਦਾ ਵੀ ਗੁਰੂ ਦੇ ਸਿੱਖ ਜਾ ਰਹੇ, ਇਹਨਾਂ ਨੂੰ ਕੁਛ ਨਹੀਂ ਆਖਣਾ, ਇਹਨਾਂ ਦਾ ਬੇਲੀ ਕਰਤਾਰ ਆਪ ਹੋ ਗਿਆ ਹੈ। ਆਪ ਛਡਾਏ ਛੁੱਟੀਐ ਆਪੇ ਬਖਸ਼ਣਹਾਰ। ਫਿਰ ਉਹ ਵਾਹਿਗੁਰੂ ਜੀ ਤੇ ਬਖਸ਼ਿਸ਼ ਕਰ ਜਿਹਨੂੰ ਛਡਾਉਂਦੇ ਆ ਨਾ, ਉਹ ਛੁੱਟ ਜਾਂਦਾ ਇਹਨਾਂ ਸਾਰੀਆਂ ਗੱਲਾਂ ਤੋਂ। ਇਹ ਜਿਹੜੇ ਜੰਜਾਲ ਹੁੰਦਾ ਨਾ ਧਰਮਰਾਜ ਦਾ, ਜਦੋਂ ਆ ਕੇ ਬੰਨ੍ਹ ਕੇ ਜੰਦਾਰ ਮਾਰ ਕੇ ਜਮ ਜੰਦਾਰ ਜਦੋਂ ਬੰਨ੍ਹ ਕੇ ਖੜਦੇ ਆ, ਪਰੰਤੂ ਗੁਰਸਿੱਖਾਂ ਦੇ ਲਾਗੇ ਉਹ ਨਹੀਂ ਲੱਗਦੇ, ਉਹਨਾਂ ਤੋਂ ਦੂਰ ਦੂਰ ਹੀ ਰਹਿੰਦੇ ਆ। ਉਹ ਕਹਿੰਦੇ ਵੀ ਇਹ ਗੁਰੂ ਦੇ ਸਿੱਖ ਆ, ਇਹਨਾਂ ਨਾਮ ਜਪਿਆ, ਕਿਰਤ ਕਰੀ, ਵੰਡ ਕੇ ਛਕਿਆ, ਤੇ ਇਸ ਕਰਕੇ ਇਹਨਾਂ ਨੂੰ ਕੁਛ ਨਹੀਂ ਆਖਣਾ, ਕਿਉਂਕਿ ਇਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ ਦਿੱਤਾ ਹੈ, ਸਾਰੇ ਇਹਨਾਂ ਨੂੰ ਗੁਣ ਬਖਸ਼ੇ ਨੇ ਤੇ ਔਗਣ ਇਹਨਾਂ ਦੇ ਸਾਰੇ ਛਡਾ ਲਏ ਨੇ, ਇਸ ਕਰਕੇ ਇਹਨਾਂ ਦੇ ਲਾਗੇ ਨਹੀਂ ਜਾਣਾ। ਮਨਮੁਖ ਜਾਣੈ ਆਪਣੈ ਧੀਆਂ ਪੂਤ ਸੰਜੋਗ, ਨਾਰੀ ਦੇਖ ਵਿਗਾਸੀਐ, ਨਾਲੇ ਹਰਖ ਨਾ ਸੋ ਸੋਗ। ਗੁਰਮੁਖ ਸ਼ਬਦ ਰੰਗਾਵਲੇ, ਅਹਨਿਸ ਹਰ ਰਸ ਭੋਗ। ਮਨਮੁਖ ਜਾਣੈ ਆਪਣੇ ਧੀਆਂ ਪੂਤ ਸੰਜੋਗ। ਮਨਮੁਖ ਲੋਕੀ ਆ ਨਾ, ਉਹ ਇਸੇ ਗੱਲ ਤੇ ਹੀ ਜ਼ੋਰ ਲਾਈ ਜਾਂਦੇ ਆ, ਆ ਮੇਰੀ ਧੀ ਆ, ਆ ਮੇਰਾ ਪੁੱਤ ਵਾ, ਆ ਮੈਂ ਇਹਦਾ ਕਰਕੇ ਕਰਨਾ, ਆ ਇਹਦਾ ਕਰਕੇ ਕਰਨਾ। ਤੇ ਇਹ ਪੂਰਬ ਜਨਮ ਕੇ ਮਿਲ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨ ਸੁਹਾਈ। ਇਹ ਪੂਰਬ ਜਨਮ ਦੇ ਸੰਜੋਗੀ ਮਿਲੇ ਆ। ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋਏ। ਕਈਆਂ ਦੇ ਤੁਸੀਂ ਬਾਪ ਬਣੇ, ਕਈਆਂ ਦੇ ਬੇਟੇ ਬਣੇ, ਕਈਆਂ ਦੇ ਗੁਰੂ ਬਣੇ ਤੇ ਕਈਆਂ ਦੇ ਚੇਲੇ ਬਣੇ। ਇਹ ਸੰਜੋਗ ਦੇ ਨਾਲ ਤੁਹਾਡੇ ਧੀਆਂ ਪੁੱਤ ਬਣੇ ਆ। ਤੇ ਮੂਰਖ ਲੋਕ ਕਹਿੰਦੇ ਆ ਇਹ ਮੇਰੇ ਹੀ ਆ, ਮੈਂ ਹੀ ਆ ਤੁਹਾਡਾ ਸਾਰਾ ਕਰਤਾ ਧਰਤਾ, ਇਹ ਸਿਰਫ ਮੇਰੇ ਹਨ। ਪਰੰਤੂ ਇੱਕ ਸੰਜੋਗ ਆ ਜਿਹੜਾ ਤੁਹਾਡਾ ਧੁਰੋਂ ਹੋਇਆ, ਇਸ ਕਰਕੇ ਬਣੇ ਹਨ। ਨਾਰੀ ਦੇਖ ਵਿਗਾਸੀਐ, ਨਾਲੇ ਹਰਖ ਸੋ ਸੋਗ। ਇਸਤਰੀ ਵੇਖ ਕੇ ਬੜਾ ਖੁਸ਼ ਹੁੰਦਾ ਹੈ ਬੰਦਾ ਕਿ ਮੇਰੀ ਬੜੀ ਆਗਿਆਕਾਰ ਪਤਨੀ ਹੈ, ਮੇਰਾ ਕਿਹਾ ਮੰਨਦੀ ਹੈ। ਤੇ ਪਰੰਤੂ ਜਿਹੜੇ ਹਰਖ ਤੇ ਸੋਗ ਆ, ਜਿਹੜੇ ਖੁਸ਼ੀ ਤੇ ਗਮੀ, ਉਹ ਵੀ ਨਾਲ ਨਾਲ ਚੱਲਦੇ ਹਨ। ਗੁਰਮੁਖ ਸ਼ਬਦ ਰੰਗਾਵਲੇ, ਅਹਨਿਸ ਹਰ ਰਸ ਭੋਗ। ਜਿਹੜੇ ਗੁਰਮੁਖ ਹੁੰਦੇ ਆ ਨਾ ਪਿਆਰੇ, ਉਹ ਸ਼ਬਦਾਂ ਦੇ ਵਿੱਚ ਰੰਗੇ ਹੁੰਦੇ, ਬਾਣੀ ਦੇ ਵਿੱਚ ਰੰਗੇ ਹੁੰਦੇ, ਨਾਮ ਦੇ ਨਾਲ ਰੰਗੇ ਹੁੰਦੇ ਆ। ਸ਼ਬਦ ਗੁਰੂ ਸੁਰਤ ਧੁਨ ਚੇਲਾ ਹੈ ਨਾ, ਸ਼ਬਦ ਗੁਰੂ ਉਹਨਾਂ ਬਣਾ ਲਿਆ, ਸ਼ਬਦ ਦੇ ਰੰਗ ਵਿੱਚ ਰੰਗੇ ਗਏ, ਦਿਨ ਰਾਤ ਰੰਗੇ ਰਹੇ। ਹਰ ਰਸ ਅਹਨਿਸ ਹਰ ਰਗ ਭੋਗ, ਉਹ ਦਿਨ ਰਾਤ ਹੀ ਨਾਮ ਰਸ ਦਾ ਭੋਗ ਭੋਗਦੇ ਹਨ। ਚਿੱਤ ਚਲੈ ਵਿਤ ਜਾਵਣੋ, ਸਾਕਤ ਡੋਲ ਡੋਲਾਏ। ਬਾਹਰ ਢੂੰਡੇ ਵਿਗੁਚੀਐ, ਘਰ ਮੈਂ ਵਸਤ ਸੋ ਥਾਏ। ਮਨਮੁਖ ਹਉਮੈ ਕਰ ਮੁਸੀ, ਗੁਰਮੁਖ ਪੱਲੇ ਪਾਏ। ਚਿੱਤ ਚਲੇ ਵਿੱਤ ਜਾਵਣੋ, ਜਦੋਂ ਵਿੱਤ ਪੈਸਾ ਚਲ ਜਾਂਦਾ ਨਾ, ਉਦੋਂ ਚਿੱਤ ਵੀ ਖਰਾਬ ਹੋਣ ਲੱਗ ਪੈਂਦਾ। ਤੇ ਸਾਕਤ ਡੋਲ ਡਲਾਏ, ਜਿਹੜੇ ਮਨਮੁਖ ਲੋਕ ਆ ਉਹ ਡੋਲ ਜਾਂਦੇ ਆ। ਫਿਰ ਹੱਥੋਂ ਛੁੜਕੀ ਤਨ ਸਿਆਹੋ ਹੋਏ, ਬਦਨ ਜਾਏ ਕੁਮਲਾਏ। ਜਦੋਂ ਮਾਇਆ ਹੱਥ 'ਚੋਂ ਚਲ ਜਾਂਦੀ ਹੈ ਨਾ, ਤਨ ਕਾਲਾ ਹੋ ਜਾਂਦਾ ਤੇ ਚਿਹਰਾ ਜਿਹੜਾ ਬਿਲਕੁਲ ਡਾਊਨ ਹੋ ਜਾਂਦਾ। ਤੇ ਇਸ ਕਰਕੇ ਚਿੱਤ ਚਲੇ, ਚਿੱਤ ਖਰਾਬ ਹੋ ਗਿਆ, ਵਿੱਤ ਜਾਵਣੋਂ, ਵਿੱਤ 'ਚ ਪੈਸਾ ਚਲੇ ਗਿਆ ਤੇ ਸਾਕਤ ਡੋਲਦੇ ਰਹਿੰਦੇ ਹਨ। ਬਾਹਰ ਢੂੰਡੇ ਵਿਗੁਚੀਐ, ਘਰ ਮੈਂ ਵਸਤ ਸੋ ਥਾਏ। ਇਹ ਫਿਰ ਬਾਰ-ਬਾਰ ਮਾਇਆ ਨੂੰ ਲੱਭਦੇ ਰਹਿੰਦੇ ਆ ਨਾ, ਮਾਇਆ ਨੂੰ ਲੱਭਦੇ ਰਹਿੰਦੇ ਆ। ਉਹਨਾਂ ਕਦੇ ਆਪਣੇ ਮਨ ਦੇ ਵਿੱਚ ਝਾਤੀ ਨਹੀਂ ਮਾਰੀ ਕਿ ਅਸੀਂ ਨਾਮ ਜਪ ਲਈਏ। ਜੇ ਨਾਮ ਜਪਿਆ ਹੁੰਦਾ ਤੇ ਨਾਮ ਨਹੀਂ ਸੀ ਉਹਨਾਂ ਦਾ ਗਵਾਚਣਾ। ਇਹ ਮਾਇਆ ਜਿਹੜੀ ਇਹ ਇਹਨਾਂ ਦੀ ਚਲੀ ਗਈ। ਇਸ ਕਰਕੇ ਬਾਹਰ ਢੂੰਡ ਬਾਹਰ ਢੂੰਡਣ ਕਰਕੇ ਬਾਹਰੋਂ ਲੱਭਦੇ ਲੱਭਦੇ ਵਿਗੁੱਚ ਗਏ, ਉਹਨਾਂ ਨੂੰ ਵਿਗੋਚਾ ਆ ਗਿਆ ਮਾਇਆ ਦਾ। ਤੇ ਘਰ ਮੈਂ ਵਸਤ ਸੋ ਥਾਏ, ਘਰ ਦੇ ਵਿੱਚ ਜਿਹੜਾ ਤੁਹਾਡਾ ਵਾਹਿਗੁਰੂ ਹੈ ਉਹ ਤੁਹਾਡੇ ਹਿਰਦੇ ਵਿੱਚ ਬੈਠਾ ਹੈ।
ਮਨਮੁਖ ਹਉਮੈ ਕਰ ਮੁੱਸੀ, ਗੁਰਮੁਖ ਪੱਲੇ ਪਾਏ। ਜਿਹੜੇ ਗੁਰਮੁਖ ਹਨ ਉਹਨਾਂ ਤੇ ਆਪਣੇ ਪੱਲੇ ਨਾਮ ਬੰਨ੍ਹ ਲਿਆ, ਉਹਨਾਂ ਨਾਮ ਜਪ ਲਿਆ, ਮਨ ਦੇ ਵਿੱਚ ਨਾਮ ਜਪਿਆ ਤੇ ਪ੍ਰਮਾਤਮਾ ਦਾ ਵਾਸਾ ਆਪਣੇ ਹਿਰਦੇ ਵਿੱਚ ਜਾਣ ਲਿਆ। ਤੇ ਜਿਹੜੇ ਮਨਮੁਖ ਲੋਕ ਆ ਉਹ ਹਉਮੈ ਕਰ ਕਰਕੇ ਹੀ ਮਰ ਗਏ। ਮੁੱਸੀ ਦਾ ਮਤਲਬ ਹੁੰਦਾ ਠੱਗੇ ਜਾਣਾ, ਚੋਰੀ ਹੋ ਜਾਣੀ ਜਿਹਦੇ ਕੋਲੋਂ। ਹਉਮੈ ਕਰ, ਹਉਮੈ ਹੰਕਾਰ ਕਰਕੇ ਮਨਮੁਖ ਲੋਕ ਉਹਦੇ ਕਰਕੇ ਜਿਹੜੇ ਉਹਨਾਂ ਉਹਨਾਂ ਉਹ ਠੱਗੇ ਗਏ ਤੇ ਗੁਰਮੁਖ ਪੱਲੇ ਪਾਏ, ਗੁਰਮੁਖਾਂ ਦੇ ਨਾਮ ਪੱਲੇ ਪੈ ਗਿਆ। ਸਾਕਤ ਨਿਰਗੁਣ ਆਰਿਆ, ਆਪਣਾ ਮੂਲ ਪਛਾਣ, ਰਕਤ ਬਿੰਦ ਕਾ ਇਹੋ ਤਨੋ, ਅਗਨੀ ਪਾਸ ਪਿਰਾਣ, ਪਵਣੈ ਕੈ ਵਸ ਦੇਹੁਰੀ, ਮਸਤਕ ਸੱਚ ਨੀਸਾਣ। ਸਾਕਤ ਇਹ ਗੁਰ ਮਨਮੁਖ, ਇਹ ਮਨਮੁਖਾ, ਇਹ ਬੇਗੁਣਿਆ ਬੇਗੁਣਿਆ ਸਿੱਖਾ, ਹੇ ਬੇਗੁਣਿਆ ਭਾਈ, ਇਹ ਬੇਗੁਣੇ ਪ੍ਰਾਣੀ, ਇਹ ਮਨਮੁਖ, ਇਹ ਵੇਖ ਆਪਣਾ ਆਪ ਪਛਾਣ ਲੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੁਸੀਂ ਤੂੰ ਆਪਣਾ ਮੂਲ ਨਹੀਂ ਪਛਾਣਿਆ ਕਿਉਂਕਿ ਤੇਰੇ ਵਿੱਚ ਪ੍ਰਮਾਤਮਾ ਵਸਦਾ ਹੈ, ਇਸ ਕਰਕੇ ਤੂੰ ਨਿਰਗੁਣਿਆਰਾ ਹੋ ਗਿਆ, ਗੁਣਾਂ ਤੋਂ ਰਹਿਤ ਹੋ ਗਿਆ। ਰਕਤ ਬਿੰਦ ਕਾ ਇਹੋ ਤਨੋ, ਅਗਨੀ ਪਾਸ ਪ੍ਰਾਣ। ਇੱਕ ਗੱਲ ਹੋਰ ਹੈ ਕਿ ਜਿਹੜਾ ਸਰੀਰ ਆ ਨਾ, ਇਹ ਬਿੰਦ ਤੇ ਰਤ, ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਗਿਆਨ ਅਪਾਰਾ। ਇਹ ਜਿਹੜਾ ਸਰੀਰ ਆ ਇਹ ਪਿਤਾ ਪਿਤਾ ਦੀ ਬਿੰਦ ਤੇ ਮਾਂ ਦੀ ਰਕਤ ਤੋਂ ਬਣਿਆ ਹੋਇਆ ਸਰੀਰ ਆ। ਅਗਨੀ ਪਾਸ ਪ੍ਰਾਣ, ਜਿੰਨਾ ਚਿਰ ਸਰੀਰ ਗਰਮ ਓਨਾ ਚਿਰ ਪ੍ਰਾਣ ਹੈਗੇ ਆ। ਜਦੋਂ ਸਰੀਰ ਠੰਡਾ ਹੋ ਗਿਆ ਪ੍ਰਾਣ ਖਤਮ ਹੋ ਗਏ, ਕਿਉਂਕਿ ਜਿਹੜੀ ਅਗਨੀ ਆ, ਅਗਨੀ ਸਰੀਰ ਨੂੰ ਗਰਮ ਰੱਖਦੀ ਹੈ ਤੇ ਸਰੀਰ ਚੱਲਦਾ। ਜਿਹੜਾ ਸਰੀਰ ਠੰਡਾ ਹੋ ਜੇ, ਠੰਡ ਲੱਗ ਜੇ, ਨਮੂਨੀਆ ਹੋ ਕੇ ਵੀ ਲੋਕੀ ਸਰੀਰ ਛੱਡ ਜਾਂਦੇ ਨੇ। ਇਸ ਕਰਕੇ ਰਕਤ ਦਾ ਤੇ ਬਿੰਦ ਦਾ ਸਰੀਰ ਬਣਿਆ ਤੇ ਸਰੀਰ ਦੇ ਵਿੱਚ ਅੱਗ ਹੈਗੀ ਕਰਕੇ ਇਹਦੇ ਪ੍ਰਾਣ ਹਨ। ਪਵਣੈ ਕੈ ਵਸ ਦੇਹੁਰੀ, ਮਸਤਕ ਸਾਚੀ ਨੀਸਾਣ। ਜੇ ਹਵਾ ਹੀ ਬੰਦ ਹੋ ਗਈ ਤੇ ਤੇਰੀ ਦੇਹ ਨਹੀਂ ਰਹਿ ਜਾਣੀ। ਮਸਤਕ ਸਾਚੀ ਨਿਸ਼ਾਨ, ਜਿਹੜੇ ਤੇਰੇ ਮੱਥੇ ਤੇ ਨਿਸ਼ਾਨੀ ਲਿਖ ਕੇ ਭੇਜੀ ਆ ਨਾ, ਜੋ ਤੇਰੇ ਮੱਥੇ ਤੇ ਲੇਖ ਲਿਖਿਆ ਉਹੋ ਹੀ ਸੱਚਾ ਨਿਸ਼ਾਨ ਹੈ ਤੇਰਾ ਕਿ ਤੂੰ ਇਸ ਦੁਨੀਆ ਤੇ ਆਇਆ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਪਕੜੇ ਸਭ ਮੁੱਕਦੀ ਚੱਲੀ ਰਹਿਣ। ਉਦਮ ਕਰੇ ਪਸ ਪੰਖੀਆਂ ਦਿਸੇ ਨਾਹੀ ਕਾਲ, ਉਤੇ ਸਾਥ ਮਨੁੱਖ ਹੈ ਫਾਥਾ ਮਾਇਆ ਜਾਲ। ਮਾਇਆ ਦੇ ਜਾਲ 'ਚ ਇੱਥੇ ਆ ਕੇ ਫਸ ਗਿਆ। ਜਿਹੜੇ ਤੇਰੇ ਮੱਥੇ ਤੇ ਨਿਸ਼ਾਨੀ ਲਾ ਕੇ ਭੇਜੀ ਵੀ ਆਹ ਤੂੰ ਕਰਮ ਕਰਨੇ ਤੇ ਕਰਮ ਕੀਤੇ ਆ, ਇਹ ਤੈਨੂੰ ਪ੍ਰਾਪਤ ਹੋਣਾ। ਤੇ ਜਿਹੜੀ ਤੇਰੀ ਦੇਹ ਦੇਹ ਆ, ਇਹ ਤੇਰੀ ਦੇਹ ਪੌਣ ਦੇ ਵੱਸ, ਹਵਾ ਦੇ ਵੱਸ ਆ। ਜੇ ਹਵਾ ਬੰਦ ਹੋ ਗਈ ਤੇ ਮਿੱਟੀ ਦੀ ਢੇਰੀ ਹੋ ਜਾਣੀ ਆ। ਤੇ ਜਿਹੜੇ ਮੱਥੇ ਦੇ ਤੇਰੇ ਲੇਖ ਲਿਖੇ ਆ, ਇਹ ਤੇਰੇ ਨਾਲ ਚੱਲਣੇ ਹਨ, ਉਹ ਸੱਚੇ ਹਨ।
ਬਹੁਤਾ ਜੀਵਨ ਮੰਗੀਐ, ਮੁਆ ਨਾ ਲੋੜੈ ਕੋਏ। ਸੁਖ ਜੀਵਨ ਤਿਸ ਆਖੀਐ, ਜਿਸ ਗੁਰਮੁਖ ਵਸਿਆ ਸੋਏ। ਨਾਮ ਵਿਹੂਣੇ ਕਿਆ ਗਣੀ, ਜਿਸ ਹਰ ਗੁਰ ਦਰਸ ਨਾ ਹੋਏ। ਸਭ ਕੋ ਮੰਗੇ ਬਹੁਤ ਬਹੁਤ, ਘਟ ਨਾ ਕੋਈ ਆਖੈ, ਪਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆ ਜਾਪੈ। ਬਹੁਤਾ ਜੀਵਨ, ਹਰ ਕੋਈ ਬਹੁਤਾ ਜੀਵਨ ਮੰਗਦਾ, ਇਹ ਨਹੀਂ ਕਹਿੰਦਾ ਮੈਂ ਮਰ ਜਾਵਾਂ। ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕਨਾ ਜਾਣੇ ਜੇ ਦਿਨ ਦਿਨ ਅਵਧ ਘਟਤ ਹੈ। ਮਾਂ ਕਹਿੰਦੀ ਹੈ ਮੇਰਾ ਪੁੱਤ ਵੱਡਾ ਹੋਈ ਜਾਂਦਾ, ਵੱਡਾ ਹੋਈ ਜਾਂਦਾ, ਤੇ ਇਹ ਨਹੀਂ ਸਮਝਦੀ ਦਿਨ ਬਾ ਦਿਨ ਇਹਦੀ ਉਮਰ ਘਟਦੀ ਜਾਂਦੀ ਆ। ਇਹ ਕਰਕੇ ਜ਼ਿੰਦਗੀ ਸਾਰੇ ਬੜੀ ਵੱਡੀ ਮੰਗਦੇ ਆ, ਕੋਈ ਨਹੀਂ ਕਹਿੰਦਾ ਮੈਂ ਮਰ ਜਾਂ। ਪਰੰਤੂ ਜਦੋਂ ਅਸੀਂ ਜਿਹੜਾ ਪਹਿਲੀ ਗੱਲ ਕਰਕੇ ਆ ਗਏ ਆ, ਮਰਨ ਲਿਖਾਏ ਮੰਡਲ ਮੈਂ ਆਏ ਜੀਵਨ ਸਾਜੇ ਮਾਈ, ਇਹ ਸਾਡਾ ਲੇਖਾ ਤੇ ਪਹਿਲਾਂ ਲਿਖਿਆ ਗਿਆ ਹੈ ਦੁਨੀਆ ਤੇ ਆਉਣ ਤੋਂ, ਤੇ ਸਾਡਾ ਪਹਿਲਾਂ ਲਿਖ ਲਿਆ ਕੁਦਰਤ ਨੇ, ਤੁਹਾਡਾ ਬਾਅਦ ਚ ਜੀਵਨ ਸਾਜਿਆ। ਤੇ ਪਹਿਲਾਂ ਮਰਨ ਲਿਖਾ ਲਿਆ, ਮਰਨ ਲਿਖਾਏ ਮੰਡਲ ਮੈਂ ਆਏ ਜੀਵਨ ਸਾਜੇ ਮਾਈ, ਪਹਿਲਾਂ ਮਰਨਾ ਲਿਖਾਇਆ ਤੇ ਫਿਰ ਤੁਹਾਡਾ ਸਰੀਰ ਸਾਜਿਆ। ਉਸ ਚੀਜ਼ ਨੂੰ ਆਪਾਂ ਭੁੱਲ ਗਏ ਤੇ ਅਸੀਂ ਕਹਿੰਦੇ ਸਾਨੂੰ ਬਹੁਤ ਜੀਵਨ ਚਾਹੀਦਾ, ਅਸੀਂ ਮਰਨੇ ਨਹੀਂ ਚਾਹੀਦੇ। ਸੁਖ ਜੀਵਨ ਤਿਸ ਆਖੀਐ, ਜਿਸ ਗੁਰਮੁਖ ਵਸਿਆ ਸੋਏ। ਜਿਹੜੇ ਗੁਰਮੁਖਾਂ ਦੇ ਮਨ ਦੇ ਵਿੱਚ ਪਰਮਾਤਮਾ ਵਸ ਗਿਆ ਹੈ ਨਾ, ਉਹਨਾਂ ਦੇ ਜੀਵਨ ਨੂੰ ਸੁਖੀ ਗਿਣਿਆ ਜਾਂਦਾ ਹੈ। ਉਹਨਾਂ ਨੂੰ ਸੁਖੀ ਕਹੋਗੇ ਬੜੇ ਸੁਖੀ ਆ, ਕਿਉਂਕਿ ਉਹ ਜੇ ਨਹੀਂ ਮਾਇਆ ਹੈਗੀ ਤੇ ਤਾਂ ਵੀ ਸੁਖੀ ਆ, ਜੇ ਮਾਇਆ ਆ ਗਈ ਆ ਤੇ ਤਾਂ ਵੀ ਕੋਈ ਗੱਲ ਨਹੀਂ, ਉਹਨੂੰ ਗੁਜ਼ਰਾਨ ਕਰਕੇ ਵਰਤਦੇ ਨੇ। ਇਸ ਕਰਕੇ ਗੁਰਮੁਖਾਂ ਦੇ ਮਨ ਦੇ ਵਿੱਚ ਪਰਮਾਤਮਾ ਜਿਨ੍ਹਾਂ 'ਚ ਵਸਿਆ ਹੈ ਨਾ, ਉਹ ਬੜੇ ਸੁਖੀ ਆ ਤੇ ਉਹਨਾਂ ਦਾ ਜੀਵਨ ਸੁੱਖਾਂ ਨਾਲ ਬਤੀਤ ਹੁੰਦਾ ਹੈ। ਨਾਮ ਵਿਹੂਣੈ ਕਿਆ ਗਣੀ, ਜਿਸ ਹਰ ਗੁਰ ਦਰਸ ਨਾ ਹੋਏ। ਨਾਮ ਹੋਣੇ ਨਾਨਕਾ ਤੈ ਤਨ ਉੱਡੇ ਖੇਹ। ਜਿਹੜੇ ਨਾਮ ਤੋਂ ਬਿਨਾਂ ਨਾ ਉਹਨਾਂ ਦੇ ਚਿਹਰੇ ਤੋਂ ਵੀ ਖੇਹ ਉੱਡਦੀ ਆ, ਕਿਉਂਕਿ ਉਹਨਾਂ ਨਸ਼ੇ ਪੱਤੇ ਕਰਨੇ ਆ, ਸਰੀਰ ਖੁਸ਼ਕੀ ਦੇ ਮਾਰੇ ਹੁੰਦੇ ਆ, ਇੰਜ ਲੱਗਦਾ ਤੇਰਾ ਪਾਥੀ ਵਰਗਾ ਮੂੰਹ ਹੁੰਦਾ, ਉੱਤੋਂ ਸਾਰਾ ਹੀ ਖਰਾਬ ਹੋਇਆ, ਕਿਉਂਕਿ ਨਸ਼ੇ ਕਰ ਕਰਕੇ ਉਹਨਾਂ ਦਾ ਸਾਰਾ ਕੁਝ ਬਰਬਾਦ ਹੋ ਜਾਂਦਾ, ਸਕਿਨ ਦਾ ਰੰਗ ਬਦਲ ਜਾਂਦਾ, ਅੰਦਰੋਂ ਸਰੀਰ 'ਚ ਤਾਕਤ ਖਤਮ ਹੋ ਜਾਂਦੀ ਆ, ਕਿਸੇ ਤਰ੍ਹਾਂ ਵੀ ਉਹ ਨਸ਼ੇ ਤੋਂ ਬਿਨਾਂ ਚੱਲ ਨਹੀਂ ਸਕਦੇ। ਇਸ ਕਰਕੇ ਨਾਮ ਉਹ ਜਿਹੜੇ ਨਾਮ ਤੋਂ ਵਿਹੂਣੇ ਉਹਨਾਂ ਦੀ ਗਿਣਤੀ ਨਹੀਂ ਕਰਨੀ ਚਾਹੀਦੀ ਜਿਹੜੇ ਨਾਮ ਨਹੀਂ ਜਪਦੇ। ਜਿਸ ਹਰ ਗੁਰ ਦਰਸਨਾ ਹੋਏ, ਜਿਨ੍ਹਾਂ ਨੂੰ ਉਸ ਹਰੀ ਦੇ, ਵਾਹਿਗੁਰੂ ਦੇ, ਅਕਾਲ ਪੁਰਖ ਦੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ, ਉਹਨਾਂ ਦੀ ਗਿਣਤੀ ਇਨਸਾਨਾਂ ਵਿੱਚ ਨਹੀਂ ਕਰਨੀ ਚਾਹੀਦੀ। ਜਿਉ ਸੁਪਨੈ ਨਿਸ ਭੁੱਲੀਐ, ਜਬ ਲਗ ਨਿੰਦਰਾ ਹੋਏ, ਇਉ ਸਰਪਨ ਕੈ ਵਸ ਜੀਅੜਾ, ਅੰਤਰ ਹਉਮੈ ਦੋਏ। ਗੁਰਮਤਿ ਹੋਏ ਵਿਚਾਰੀਐ, ਸੁਪਨਾ ਇਹੋ ਜਗ ਲੋਏ।
ਜਿਉ ਸੁਪਨਾ ਨਿਸ ਭੁੱਲੀਐ ਜਬ ਲਗ ਨਿੰਦਰਾ ਹੋਏ। ਜਿਸ ਤਰ੍ਹਾਂ ਅਸੀਂ ਸੁਪਨੇ 'ਚ ਪਿਆ ਨਾ, ਸੁਪਨੇ 'ਚ ਕਈ ਵਾਰ ਰਾਜਾ ਬਣ ਜਾਂਦੇ, ਕਈ ਵਾਰ ਬਾਦਸ਼ਾਹ ਬਣ ਜਾਂਦੇ, ਕਈ ਵਾਰ ਭਿਖਾਰੀ ਜਾਂਦੇ ਆ। ਹਾਂਜੀ, ਜੇ ਉਹ ਸੁਪਨੇ ਹੋਏ ਬੈਸਤ ਰਾਜਾ ਨੇਤਰ ਪਸਾਰੇ ਤਾਂ ਨਿਰਾਰਥ ਕਾਜਾ। ਜਿਸ ਤਰ੍ਹਾਂ ਸੁਪਨੇ 'ਚ ਸਾਨੂੰ ਸੁਪਨਾ ਆ ਗਿਆ, ਅਸੀਂ ਬਾਦਸ਼ਾਹ ਬਣ ਕੇ ਬਹਿ ਗਏ, ਅੱਖਾਂ ਖੁੱਲੀਆਂ ਤੇ ਫੇਰ ਉਹੋ ਹੀ ਮੰਜੀ ਤੇ ਉਹੋ ਹੀ ਜਗ੍ਹਾ ਤੇ ਉੱਥੇ ਹੀ ਪਏ। ਜਿਉਂ ਸੁਪਨੇ ਰਾਤ ਦੇ ਸੁਪਨੇ 'ਚ ਅਸੀਂ ਭੁੱਲ ਜਾਂਦੇ ਹਾਂ, ਜਦੋਂ ਸਾਨੂੰ ਨੀਂਦ ਆਈ ਹੁੰਦੀ ਹੈ ਤੇ ਅਸੀਂ ਸਾਰਾ ਕੁਝ ਹੀ ਭੁੱਲ ਜਾਂਦੇ ਹਾਂ ਤੇ ਕਦੇ ਕਿਤੇ ਚੱਲ ਜਾਂਦੇ, ਕਦੇ ਕਿਤੇ ਜਾਂਦੇ ਚੱਲ ਜਾਂਦੇ ਹਾਂ। ਇਉਂ ਸਰਪਨ ਕੈ ਵਸ ਜੀਅੜਾ ਅੰਤਰ ਹਉਮੈ ਦੋਏ। ਸਰਪਨੀ ਸਰਪਨੀ ਕਿਆ ਕਹੇ ਭਾਈਐ, ਜਿਨ ਸਾਚ ਪਛਾਣੈ ਤਿਨ ਸਰਪਨੀ ਖਾਈ। ਇਹ ਸਰਪਨੀ ਆ ਨਾ ਜਿਹੜੀ, ਇਹ ਮਾਇਆ, ਤੇ ਮਾਇਆ ਜਿਹੜੀ ਕੁਦਰਤ ਨੇ ਵਰਤਾਈ ਹੋਈ ਹੈ। ਕੁਦਰਤ ਨੇ ਮਾਇਆ ਵਰਤਾਈ ਤੇ ਉਹਦੇ ਹੱਥ ਦੇ ਵਿੱਚ ਤੁਹਾਡਾ ਜੀ, ਤੁਸੀਂ ਉਹਦੇ ਵੱਸ 'ਚ ਹੋ। ਜਿਹੜੀ ਕੁਦਰਤ ਆ ਨਾ ਉਹਦੇ ਵੱਸ ਹੋ ਤੁਸੀਂ। ਅੰਤਰ ਹਉਮੈ ਦੋਏ, ਤੇ ਹਉਮੈ ਜ਼ਰੂਰ ਅੰਦਰ ਦੂ ਦਵੈਤ ਹਉਮੈ, ਜਿਹੜੀ ਦੂਏ ਦਵੈਤ ਤੁਹਾਡੇ ਅੰਦਰ ਹਉਮੈ ਭਰੀ ਆ ਨਾ, ਇਸ ਕਰਕੇ ਤੁਹਾਡਾ ਜਿਹੜਾ ਸਾਰਾ ਕੁਛ ਆ ਨਾ ਉਹ ਸਰਪਨ ਦੇ ਤੁਹਾਡਾ ਮੌਤ ਮੌਤ ਆ ਜਿਹੜੀ ਉਹਦੇ ਵੱਸ ਆ ਤੁਹਾਡਾ ਸਿਹਰਾ ਜਿਹੜਾ। ਹੰਸਾਂ ਸਰਵਲ ਕਾਲ ਸਰੀਰ, ਜਿਹੜੇ ਹੰਸ ਆ ਉਹ ਤੇ ਰਹਿੰਦੇ ਨੇ ਮਾਨਸਰੋਵਰ ਤੇ, ਉੱਥੋਂ ਮੋਤੀ ਖਾਂਦੇ ਨੇ, ਤੇ ਜਿਹੜੀ ਮੌਤ ਆ ਤੁਹਾਡੇ ਸਰੀਰ ਦੇ ਅੰਦਰ ਹੀ ਹੁੰਦੀ ਆ। ਇਸ ਕਰਕੇ ਤੁਹਾਡਾ ਜੀਆ ਜਿਹੜਾ ਇਹ ਮੌਤ ਦੇ ਵੱਸ ਹੈ। ਤੇ ਹਉਮੈ ਦੋਏ, ਤੇ ਜਿਨ੍ਹਾਂ ਦੇ ਵਿੱਚ ਹਉਮੈ ਹੰਕਾਰ ਭਰਿਆ ਪਿਆ ਹੈ, ਉਹਨਾਂ ਦਾ ਵੀ ਇਹੋ ਹੀ ਹੈ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ, ਉਹਨਾਂ ਦਾ ਜੀ ਸਦਾ ਹੀ ਉਹਦੇ ਵੱਸ ਹੁੰਦਾ। ਜਿਹੜੇ ਗੁਰਮੁਖ ਹੁੰਦੇ ਆ ਉਹ ਫਿਰ ਪ੍ਰਮਾਤਮਾ ਦੇ ਜਦੋਂ ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਜਦੋਂ ਕਹਿੰਦੇ ਮਹਾਰਾਜ ਅਸੀਂ ਤੇਰੇ ਬੈ ਖਰੀਦੇ ਹੋਏ ਆ, ਤੁਸੀਂ ਸਾਡੇ ਸੱਚੇ ਸਾਹਿਬ ਹੋ, ਜਿਉਂ ਜਿਉਂ ਭਾਵੇ ਤੋਂ ਰਹੀਏ, ਜਿਸ ਤਰ੍ਹਾਂ ਤੁਸੀਂ ਮਹਾਰਾਜ ਉਸ ਤਰ੍ਹਾਂ ਹੀ ਅਸੀਂ ਰਵਾਂਗੇ। ਤੇ ਜਿਹੜੇ ਦੂਸਰੇ ਮਨਮੁਖ ਲੋਕ ਆ ਉਹ ਕਿਸੇ ਪਾਸੇ ਨਹੀਂ ਲੱਗ ਸਕਦੇ, ਉਹ ਸਦਾ ਹੰਕਾਰ ਦੇ ਵਿੱਚ ਭੌਂਦੇ ਰਹਿੰਦੇ ਹਨ। ਗੁਰਮਤਿ ਹੋਏ ਵਿਚਾਰੀਐ ਸੁਪਨਾ ਇਹੋ ਜਗ ਲੋਏ। ਜੇ ਗੁਰੂ ਦੀ ਮੱਤ ਮਿਲ ਗਈ ਨਾ, ਫਿਰ ਅਸੀਂ ਬਹਿ ਕੇ ਵਿਚਾਰ ਕਰੀਏ। ਜਦੋਂ ਵਿਚਾਰ ਕਰਾਂਗੇ ਨਾ, ਫਿਰ ਸਾਨੂੰ ਪਤਾ ਲੱਗੂਗਾ ਕਿਹੜਾ ਜੱਗ ਆ ਨਾ, ਇਹ ਵੀ ਸੁਪਨੇ ਵਰਗਾ ਹੀ ਆ, ਸੁਪਨੇ ਵਰਗਾ ਹੀ ਆ ਸਾਰਾ ਜੱਗ, ਸਾਰਾ ਸੰਸਾਰ। ਇਹ ਪਤਾ ਨਹੀਂ ਫਰੀਦਾ ਇੰਨੀ ਦੇ ਲਾਉਣੀ ਦੇਖਦਿਆਂ ਕੇਤੀ ਚੱਲ ਗਈ, ਲੋਕਾਂ ਆਪੋ ਆਪਣੀ ਮੈਂ ਆਪਣੀ ਪਈ। ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣੇ ਓਹੇ, ਤੈ ਪਾਸੋਂ ਓਏ ਲੱਦ ਗਿਆ ਤੂੰ ਅਜੇ ਵੀ ਨਾ ਪਤੀਣ ਓਹੇ। ਤੈਨੂੰ ਅਜੇ ਤੱਕ ਪ੍ਰਤੀਤ ਨਹੀਂ ਹੋਈ। ਸਾਰੇ ਚਲੇ ਗਏ ਤੇਰੇ ਕੋਲੋਂ, ਸੱਜਣ ਮਿੱਤਰ ਵੀ ਚਲੇ ਗਏ ਤੇ ਮਾਂ ਪਿਓ ਵੀ ਤੁਹਾਡੇ ਚਲੇ ਗਏ, ਤੇ ਅਜੇ ਤੱਕ ਇਹ ਪ੍ਰਤੀਤ ਨਹੀਂ ਹੋਈ ਕਿ ਅਸੀਂ ਵੀ ਚੱਲ ਜਾਣਾ। ਇਹ ਸੰਸਾਰ ਆ ਜਿਹੜਾ, ਇਹ ਜੱਗ ਸੁਪਨਾ ਬਾਜੀ ਬਣੀ। ਜੱਗ ਸੁਪਨਾ ਹੈ ਤੇ ਇਹ ਸੁਪਨੇ ਨੂੰ ਛੱਡ ਕੇ ਤੁਸੀਂ ਸੁਪਨਿਆਂ ਦਾ ਜਦੋਂ ਤੁਹਾਡਾ ਖਤਮ ਹੋਇਆ ਤੇ ਫਿਰ ਉੱਥੇ ਹੀ ਪਹੁੰਚ ਜਾਣਾ ਜਿੱਥੋਂ ਆਏ ਸੀ।
ਆਵਤ ਕਿਨੇ ਨਾ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਨਾ ਸਾਨੂੰ ਆਉਣ ਤੋਂ ਕੋਈ ਰੋਕ ਸਕਿਆ ਤੇ ਨਾ ਸਾਨੂੰ ਕੋਈ ਜਾਣ ਤੋਂ ਹੀ ਰੋਕ ਸਕਦਾ। ਫਿਰ ਗੁਰਮਤਿ ਹੋਏ ਵਿਚਾਰੀਏ, ਜਦੋਂ ਗੁਰੂ ਦੀ ਮੱਤ ਮਿਲਦੀ ਆ ਫਿਰ ਇਹ ਵਿਚਾਰ ਕੀਤੀ ਜਾਂਦੀ ਆ ਕਿ ਇਹ ਸੰਸਾਰ ਸੁਪਨੇ ਵਰਗਾ ਹੈ। ਅਗਨ ਮਰੈ ਜਲ ਪਾਈਐ, ਜਿਉ ਬਾਰਕ ਦੂਧੈ ਮਾਏ। ਬਿਨ ਜਲ ਕਮਲ ਸੋ ਨਾ ਥੀਐ, ਬਿਨ ਜਲ ਮੀਨ ਮਰਾਏ। ਨਾਨਕ ਗੁਰਮੁਖ ਹਰ ਰਸ ਮਿਲੈ, ਜੀਵਾ ਹਰ ਗੁਣ ਗਾਏ। ਜਦੋਂ ਅੱਗ ਲੱਗੀ ਹੋਵੇ ਨਾ, ਉਦੋਂ ਪਾਣੀ ਪਾਈਏ ਉੱਤੇ ਤੇ ਫੇਰ ਬਚਾਅ ਹੁੰਦਾ। ਜਦੋਂ ਕਿਤੇ ਅੱਗ ਲੱਗੀ ਹੋਵੇ ਕਿਸੇ ਜਗ੍ਹਾ ਤੇ ਨਾ, ਪਾਣੀ ਪਾਈਏ ਤੇ ਫੇਰ ਬਚਾਅ ਹੁੰਦਾ। ਤੇ ਜਦੋਂ ਬਾਰਕ ਬੜਾ ਵਿਲਕਣ ਡਿਆ ਹੋਵੇ, ਛੋਟਾ ਬੱਚਾ ਵਿਲਕਣ ਡਿਆ ਹੋਵੇ, ਤੇ ਜਦੋਂ ਮਾਂ ਉਹਨੂੰ ਦੁੱਧ ਦਿੰਦੀ ਆ ਨਾ, ਆਪਣੇ ਅਸਥਨ ਉਹਦੇ ਮੂੰਹ 'ਚ ਦੇ ਕੇ ਉਹਨੂੰ ਕਹਿੰਦੀ, ਉਹ ਦੁੱਧ ਪਿਆਉਂਦੀ ਮਾਂ, ਤੇ ਫੇਰ ਉਹਦੇ ਮਨ ਨੂੰ ਧੀਰਜ ਪੈਂਦੀ ਆ। ਇਸ ਤਰ੍ਹਾਂ ਜਿਹੜੀ ਅੱਗ ਆ, ਸਾਡੇ ਮਨ ਦੀ ਅੱਗ ਆ, ਉਹਦੇ 'ਚ ਅੰਮ੍ਰਿਤ ਰੂਪੀ ਬਾਣੀ ਰੂਪੀ ਜਦੋਂ ਨਾਮ ਪੈਂਦਾ ਨਾ, ਫਿਰ ਉਹ ਅੱਗ ਬੁਝਦੀ ਹੈ, ਅੱਗ ਠੰਡੀ ਹੋ ਜਾਂਦੀ ਹੈ। ਬਿਨ ਜਲ ਕਮਲ ਸੋ ਨਾ ਥੀਐ, ਬਿਨ ਜਲ ਮੀਨ ਮਰਾਏ। ਇਹ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲ ਕਮਲੇਹ, ਲਹਿਰੀ ਨਾਲ ਪਿਛਾੜੀਏ ਭੀ ਵਿਗਸੈ ਅਸਨੇਹ। ਇਹ ਮੇਰੇ ਮਨਾ ਇਸ ਤਰ੍ਹਾਂ ਪ੍ਰੀਤ ਕਰ। ਉਹਨੂੰ ਪ੍ਰੀਤ ਨੂੰ ਬੜੀ ਸੱਚੀ ਪ੍ਰੀਤ ਕਿਹਾ ਗਿਆ ਹੈ ਕਿ ਜਿੰਨੀਆਂ ਮਰਜ਼ੀ ਲਹਿਰਾਂ ਆ ਜਾਣ, ਪਿਛਾਂਹ ਕਰ ਕਰ ਸੁੱਟਦੀਆਂ ਕਮਲ ਨੂੰ, ਪਰੰਤੂ ਕਮਲ ਦੀ ਜੜ ਨਹੀਂ ਲੱਗੀ ਹੁੰਦੀ, ਫਿਰ ਵੀ ਪਾਣੀ ਦੇ ਨਾਲ ਹੀ ਉਹ ਬਚਦਾ ਹੈ ਤੇ ਪਾਣੀ ਦੇ ਨਾਲ ਹੀ ਪਲਦਾ ਹੈ ਤੇ ਪਾਣੀ ਉਹਦਾ ਜੀਵਨ ਹੁੰਦਾ ਹੈ। ਤੇ ਬਿਨ ਜਲ ਮੀਨ ਮਰਾਏ, ਇਹ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ, ਜਿਉ ਅਦ ਕੋ ਤੋ ਸੁਖ ਅਣੋ, ਮਨ ਤਨ ਸ਼ਾਂਤ ਸਰੀਰ। ਮਛਲੀ ਜਿੱਤ ਮੱਛੀ ਜਿਸ ਤਰ੍ਹਾਂ ਪਾਣੀ ਨਾਲ ਪਿਆਰ ਕਰਦੀ ਹੈ ਨਾ, ਜਿਹਦੇ ਪਾਣੀ ਕਾਫੀ ਆ, ਫਿਰ ਮਨ ਵੀ ਸ਼ਾਂਤ ਆ ਤੇ ਸਰੀਰ ਵੀ ਸ਼ਾਂਤ ਆ। ਜਦੋਂ ਪਾਣੀ ਘਟ ਗਿਆ, ਫਿਰ ਪਾਣੀ ਤੋਂ ਬਿਨਾਂ ਮੱਛੀ ਮਰ ਜਾਂਦੀ ਹੈ। ਜੇ ਪਾਣੀ ਸੁੱਕ ਜੇ ਤੇ ਕਮਲ ਦਾ ਫੁੱਲ ਵੀ ਸੁੱਕ ਜਾਂਦਾ ਹੈ। ਨਾਨਕ ਗੁਰਮੁਖ ਹਰ ਰਸ ਮਿਲੈ, ਜੀਵਾ ਹਰ ਗੁਣ ਗਾਏ। ਜਿਹੜੇ ਗੁਰਮੁਖ ਆ, ਜਿਨ੍ਹਾਂ ਨੂੰ ਹਰੀ ਦੇ ਨਾਮ ਦਾ ਰਸ ਮਿਲ ਜਾਂਦਾ, ਫਿਰ ਉਹਨਾਂ ਦਾ ਜੀਵਨ ਹੀ ਐਸਾ ਹੋ ਜਾਂਦਾ ਵੀ ਆਖਾ ਜੀਵਾਂ ਵਿਸਰੈ ਮਰ ਜਾਓ। ਉਹ ਨਾਮ ਜਪਦੇ ਤੂੰ ਆਪਣੇ ਆਪ ਨੂੰ ਜੀਂਦੇ ਸਮਝਦੇ ਆ, ਨਹੀਂ ਨਾਮ ਜਪਦੇ ਤਾਂ ਕਹਿੰਦੇ ਵੀ ਸਾਡੇ ਤੋਂ ਬਹੁਤ ਕੁਛ ਖੁੱਸ ਗਿਆ ਹੈ, ਸਾਡੀ ਹੁਣ ਮੌਤ ਹੋਣ ਵਾਲਾ ਹਾਲਤ ਹੋ ਗਈ ਹੈ। ਆਖਾਂ ਜੀਵਾਂ ਵਿਸਰੇ ਮਰ ਜਾਓ, ਆਖਣ ਔਖਾ ਸਾਚਾ ਨਾਉ। ਅਗਲੀ ਅਗਲੀ ਪੰਕਤੀ ਪੜ੍ਹ ਲਿਆ ਕਰੋ ਕਿ ਨਾਮ ਜਪਣਾ ਵੀ ਬੜਾ ਔਖਾ ਹੈ, ਕਿਉਂਕਿ ਨਾਮ ਜਪਦਿਆਂ ਜਪਦਿਆਂ ਦਸ ਮਿੰਟ ਬਹਿ ਕੇ ਜਪੀਏ ਨਾ, ਨੀਂਦ ਆਉਣ ਲੱਗ ਪੈਂਦੀ, ਅੱਖਾਂ ਬੰਦ ਹੋਣ ਲੱਗ ਪੈਂਦੀਆਂ। ਇਸ ਕਰਕੇ ਨਾਮ ਜਪਣਾ ਵੀ ਔਖਾ ਹੈ। ਪਰੰਤੂ ਜੋ ਗੁਰਮੁਖ ਪਿਆਰੇ ਆ ਨਾ, ਉਹ ਇੱਕੋ ਹੀ ਮਨ ਦੇ ਵਿੱਚ ਗੱਲ ਕਰਦੇ ਆ, ਵਾਹਿਗੁਰੂ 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 ਵਾਹਿ ਜੀਓ ਕਮਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ, ਕਹਿਤ ਮਾ ਜਸੋਧ ਜਸੇ ਦਹੀ ਪਾਤ ਖਾਏ ਜੀਉ। ਉਹ ਵਾਹਿਗੁਰੂ ਵਾਹਿਗੁਰੂ ਸਦਾ ਜਪਦੇ ਰਹਿੰਦੇ ਆ। ਉਹ ਇਸ ਤਰ੍ਹਾਂ ਕਿਉਂਕਿ ਉਹਨਾਂ ਜਦੋਂ ਵੀ ਉਹਨਾਂ ਨੂੰ ਜ਼ਰੂਰਤ ਪੈਂਦੀ ਆ, ਜੇ ਭੁੱਖ ਲੱਗਦੀ ਹੈ ਤੇ ਰੋਟੀ ਖਾਣੀ ਜ਼ਰੂਰੀ ਹੈ ਨਾ, ਤੇ ਜਦੋਂ ਨਾਮ ਦੀ ਪਿਆਸ ਲੱਗਦੀ ਤੇ ਨਾਮ ਅੰਮ੍ਰਿਤ ਜਿਹੜਾ ਉਹ ਨਾਮ ਜਪਣ ਤੋਂ ਬਿਨਾਂ ਇਨਸਾਨ ਉਹਨਾਂ ਗੁਰਮੁਖਾਂ ਦਾ ਗੁਜ਼ਾਰਾ ਨਹੀਂ ਹੁੰਦਾ। ਇਸ ਕਰਕੇ ਉਹ ਵਾਰ-ਵਾਰ ਵਾਹਿਗੁਰੂ ਦਾ ਨਾਮ ਜਪਦੇ ਰਹਿੰਦੇ ਹਨ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਅਗਨ ਮਰੈ ਜਲ ਪਾਈਐ, ਜਿਉ ਬਾਰਕ ਦੂਧੈ ਮਾਏ, ਬਿਨ ਜਲ ਕਮਲ ਸੋ ਨਾ ਥੀਐ, ਬਿਨ ਜਲ ਮੀਨ ਮਰਾਏ। ਨਾਨਕ ਗੁਰਮੁਖ ਹਰ ਰਸ ਮਿਲੈ, ਜੀਵਾ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।